ਦੋਸਤੋ, ਇੱਕ ਅਕਸਰ ਮਿੱਥ ਹੈਗੀ ਕਿ ਜਿਹੜੇ ਲੋਕ SEX ਕਰਦੇ ਹੈਗੇ ਤੇ ਮਲਟੀਪਲ SEX ਕਰਦੇ ਹੈਗੇ ਤੇ ਉਹਨਾਂ ਦੇ ਵਿੱਚ PROSTATE ਕੈਂਸਰ ਹੁੰਦੀ ਹੈ ਜਾਂ ਨਹੀਂ। ਤਾਂ ਹਾਰਵਰਡ ਯੂਨੀਵਰਸਿਟੀ ਨੇ ਵੀਹ ਹਜ਼ਾਰ ਬੰਦਿਆਂ ਤੇ ਰਿਸਰਚ ਕੀਤੀ ਤੇ ਉਹਨਾਂ ਨੇ ਵੀਹ ਹਜ਼ਾਰ ਬੰਦਿਆਂ ਦੇ ਵਿੱਚ ਉਹ ਬੰਦਿਆਂ ਦਾ ਡਾਟਾ ਨੋਟ ਕੀਤਾ ਕਿ ਜੋ ਪੰਦਰਾਂ ਤੋਂ ਵੱਧ ਵਾਰੀ ਹਫਤੇ ਵਿੱਚ SEX ਕਰਦੇ ਸੀ ਤੇ ਦੂਸਰੇ ਜਿਹੜੇ ਸੀ ਉਹ ਪੰਦਰਾਂ ਤੋਂ ਘੱਟ ਕਰਦੇ ਸੀ। ਤਾਂ ਸਾਰੀ ਗੱਲਾਂ ਪਿੱਛੇ ਪ੍ਰੋਟੈਕਸ਼ਨ ਦੀ ਛੱਡ ਦਈਏ ਤਾਂ ਉਹਨਾਂ ਨੇ ਇਹ ਵੇਖਿਆ ਕਿ ਜਿਹੜੇ ਲੋਕੀ ਘੱਟ SEX ਕਰਦੇ ਸੀ ਉਹਨਾਂ ਵਿੱਚ PROSTATE ਕੈਂਸਰ ਜ਼ਿਆਦਾ ਪਾਈ ਗਈ ਤੇ ਜਿਹੜੇ ਜ਼ਿਆਦਾ ਕਰਦੇ ਸੀ ਉਹਨਾਂ 'ਚ ਇਨਸੀਡੈਂਸ ਘੱਟ ਪਾਇਆ ਗਿਆ। ਕਿਤੇ ਕਿਤੇ ਵੀ ਇਹ ਗੱਲ ਨਹੀਂ ਕਹਿਣ ਦਾ ਭਾਵ ਕਿ ਮਲਟੀਪਲ SEX ਪਾਰਟਨਰ ਤੋਂ ਭਾਵ ਹੈ ਪ੍ਰੋਟੈਕਟਿਡ SEX. ਤਾਂ ਦੋਸਤੋ, ਇਹ ਜਿਹੜੀ ਸਟੱਡੀ ਹੈ ਇਹ ਬੜੀ ਰਿਵੀਲਿੰਗ ਹੈ। ਇਹ ਤੁਸੀਂ ਆਪਣੇ ਘਰ ਦੇ ਪੈਟ ਡੌਗ ਨੂੰ ਅਗਰ ਕ੍ਰਾਸ ਨਹੀਂ ਕਰਾਉਂਦੇ ਤਾਂ ਤੁਸੀਂ ਤਕਰੀਬਨ ਤਕਰੀਬਨ ਵੈਟਰਨਰੀ ਤੁਹਾਨੂੰ ਕਹਿ ਦੇਗਾ ਕਿ ਤੁਸੀਂ ਉਹਨੂੰ ਯੂਟੀਆਈ ਵਾਰ-ਵਾਰ ਹੋ ਰਿਹਾ ਹੈ, ਤਾਂ ਉਹ ਕੈਂਸਰ ਦੇ ਨਾਲ ਉਹਦੀ ਡੈਥ ਹੁੰਦੀ ਹੈ ਜ਼ਿਆਦਾਤਰ, ਤਾਂ ਉਹਦੇ ਟੈਸਟਿਸ ਕਟਾ ਲਓ ਜਾਂ ਕੈਸਟ੍ਰੇਸ਼ਨ ਕਰ ਦਿਓ ਜਾਂ ਉਹਦੀ ਮੇਟਿੰਗ ਕਰਾ ਲਓ। ਇਸ ਤੋਂ ਸਾਫ਼ ਸਿੱਧ ਹੁੰਦਾ ਹੈਗਾ ਕਿ ਜਿਹੜੀ ਚੀਜ਼ਾਂ ਸਾਨੂੰ ਰੱਬ ਨੇ ਦਿੱਤੀਆਂ ਹੈਗੀਆਂ ਰਿਪਰੋਡਕਸ਼ਨ ਲਈ, ਉਹਨਾਂ ਦਾ ਪ੍ਰਯੋਗ ਕਰੀਏ ਤਾਂ ਕਿ ਕੰਟਰਾਸੈਪਟਿਵ ਦੇ ਵੀ ਵਧੇਰੇ ਪ੍ਰਯੋਗ ਕਰਕੇ ਲੜਕੀਆਂ ਵਿੱਚ ਤੁਸੀਂ ਦੇਖਿਆ ਹੋਣਾ ਕੈਂਸਰ ਹੁੰਦੀ ਹੈ। ਧੰਨਵਾਦ।